ਟਰਾਂਜਿਟਰਾਹੀਂ ਆਉਣਾ-ਜਾਣਾ, ਸੀ-ਬੱਸ ਰਾਹੀਂ ਸਫ਼ਰ ਕਰਨਾ। ਡਾਊਨਟਾਊਨ vancouver ਅਤੇ ਨਾਰਥ vancouver ਦੇ ਵਿਚਕਾਰ ਸਫ਼ਰ ਕਰਨ ਦਾ ਸੀ-ਬੱਸ ਇੱਕ ਦ੍ਰਿਸ਼ ਭਰਪੂਰ ਅਤੇ ਕੁਸ਼ਲ ਸਾਧਨ ਹੈ। ਸੀ-ਬੱਸ ਲੈਣ ਲਈ ਸੀ-ਬੱਸ ਸਟੇਸ਼ਨ ਦੇ ਅੰਦਰ ਗੇਟ 'ਤੇ ਆਪਣਾ ਕੰਪਸ ਕਾਰਡ ਟੈਪ ਕਰੋ। ਉਡੀਕ ਲਈ ਬਣੇ ਸਥਾਨ 'ਤੇ ਜਾਓ। ਉੱਥੇ ਲੋੜ ਅਨੁਸਾਰ ਐਸਕੇਲੇਟਰ ਅਤੇ ਐਲੀਵੇਟਰ ਹਨ। ਉਡੀਕ ਲਈ ਬਣੇ ਸਥਾਨ 'ਤੇ ਵੀ ਤੁਹਾਡੀ ਸਹਾਇਤਾ ਲਈ ਸਟਾਫ ਉਪਲਬਧ ਹੈ। ਦਰਵਾਜ਼ੇ ਖੁੱਲ੍ਹਣ 'ਤੇ ਰੈਂਪ ਉੱਪਰੋਂ ਦੀ ਹੁੰਦੇ ਹੋਏ ਸੀ-ਬੱਸ ਵਿੱਚ ਜਾਓ। ਸਫ਼ਰ ਦੇ ਅਖੀਰ ਵਿੱਚ ਇੱਕ ਜਗਦਾ ਹੋਇਆ ਸਾਈਨ ਤੁਹਾਨੂੰ ਦਿਸੇਗਾ ਕਿ ਕਿਸ ਪਾਸੇ ਵੱਲ ਉਤਰਨਾ ਹੈ। ਸਟੇਸ਼ਨ ਤੋਂ ਬਾਹਰ ਅਤੇ ਕਿਰਾਏ ਵਾਲੇ ਗੇਟਾਂ ਵੱਲ ਟੈਪ ਕਰਦੇ ਹੋਏ ਬਾਹਰ ਨਿਕਲ ਕੇ ਆਪਣੇ ਸਫ਼ਰ ਦਾ ਅੰਤ ਕਰੋ। ਮੈਟਰੋ vancouver ਵਿੱਚ ਆਪਣੇ ਸਫ਼ਰ ਦਾ ਆਨੰਦ ਮਾਣਨ ਲਈ ਸੀ-ਬੱਸ ਇੱਕ ਵਿਲੱਖਣ ਅਤੇ ਆਸਾਨ ਸਾਧਨ ਹੈ।